ਜਿੰਨੇ ਵੀ ਭਰਾ ਆਪਣੇ ਨਾਲ ਫੇਸਬੁੱਕ ਪੇਜ ਜਾਂ YouTube channel ਦੇ ਰਾਹੀਂ ਜੁੜੇ ਹੋਏ ਆ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੀ ਮਾਰਵਾੜੀ ਘੋੜੀ ਦਿਖਾਉਣੀ ਆ। ਘੋੜੀ ਦਾ ਨਵਾਂ ਹਾਣ ਆ, ਉਮਰ ਘੋੜੀ ਦੀ ਤਕਰੀਬਨ ਸਾਢੇ ਚਾਰ ਸਾਲ ਆ। ਬਣਤਰਾਂ ਦੀ ਘੋੜੀ ਬਹੁਤ ਜ਼ਿਆਦਾ ਚੰਗੀ ਆ, ਬਰੀਕੀਆਂ ਬੜੀਆਂ ਨੇ ਘੋੜੀ ਦੇ ਵਿੱਚ। ਜੇ ਆਪਾਂ ਇਹਦੀ ਮਾਰਕਿੰਗ ਦੀ ਗੱਲ ਕਰੀਏ ਤਾਂ ਮੱਥੇ ਤੇ ਇਹਦੇ ਫੁੱਲ ਆ ਤੇ ਤਿੰਨ ਪੈਰ ਚਿੱਟੇ ਆ, ਦੋ ਪੈਰ ਪਿਛਲੇ ਤੇ ਅਗਲਾ ਇੱਕ ਪੈਰ ਚਿੱਟਾ ਇਹਦਾ। ਕੱਦ ਇਹਦਾ ਘੋੜੀ ਦਾ ਸੱਠ ਤੋਂ ਮਾੜੀ ਮੋਟੀ ਦਬਦੀ ਆ, ਜਿਹੜੀ ਇਹਦੀ ਹਾਈਟ ਆ ਨਾ ਸੱਠ ਤੋਂ ਮਾੜੀ ਮੋਟੀ ਘੱਟ ਆ। ਤੇ ਬਾਕੀ ਇੱਕ ਮਹੀਨੇ ਦੀ ਇਹ ਕਨਫਰਮ ਗੱਭਣ ਚੈੱਕ ਪਾਸ ਆ ਦਿਲਬਰ ਘੋੜੇ ਤੋਂ। ਰਣੀਏ ਵਾਲੇ ਦਿਲਬਾਗ ਦਾ ਪੋਤਾ ਗਾ, ਬਾਈ ਹੁਣਾਂ ਦੇ ਘਰੇ ਹੀ ਆ ਘੋੜਾ ਦਿਲਬਰ। ਉਸ ਘੋੜੇ ਤੋਂ ਮਹੀਨੇ ਦੀ ਗੱਭਣ ਚੈੱਕ ਪਾਸ ਹੋ ਗਈ ਤੇ ਇੱਕ ਸੂਆ ਪਹਿਲਾਂ ਘੋੜੀ ਸੂਈ ਵੀ ਆ, ਨਵਾਂ ਹਾਣ ਆ ਬਿਲਕੁਲ। ਪਹਿਲਾਂ ਵੀ ਇਹਨੇ ਬੱਚਾ ਚੰਗਾ ਦਿੱਤਾ ਸੀਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ, ਭਾਅ ਸਿਰ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ ਘੋੜੀ ਇਹ। ਵੈਸੇ ਮਾਰਵਾੜੀ ਕਰੈਕਟਰ ਵਾਈਜ਼ ਘੋੜੀ ਚੰਗੀ ਆ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਗਰਦਨ ਵੀ ਲੰਮੀ ਆ, ਪਤਲੀ ਆ, ਮਣੀਆਂ ਮੁਣੀਆਂ ਬੜਾ ਪਤਲਾ ਹੈਗਾ। ਤੇ ਸਭ ਤੋਂ ਖਾਸ ਗੱਲ ਜਿਹੜੀ ਮੈਨੂੰ ਲੱਗੀ, ਲੈਂਥ ਚੰਗੀ ਆ ਘੋੜੀ ਦੀ। ਸੋ ਜਿਹੜਾ ਵੀ ਕੋਈ ਘੋੜੀ ਬੰਦਾ ਖਰੀਦਣਾ ਚਾਹੁੰਦਾ ਗਾ, ਬਾਈ ਅਮਨਦੀਪ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਦੇ ਉੱਤੇ ਮੈਂਸ਼ਨ ਕਰਤਾ, ਨੜਿਨਵੇਂ ਇੱਕ ਤਰਵੰਜਾ ਪੰਦਰਾਂ ਜ਼ੀਰੋ ਇਕਾਨਵੇਂ। ਇਸ ਨੰਬਰ 'ਤੇ ਤੁਸੀਂ ਕਾਲ ਕਰ ਲਿਓ। ਬਾਲ ਭੌਰੀਆਂ ਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਘੋੜੀ ਬਿਲਕੁਲ ਸਾਫ਼ ਆ ਤੇ ਵੈਸੇ ਵੀ ਸ਼ੋਅ ਕਰਦੀ ਆ, ਕਰੈਕਟਰ ਚੰਗੇ ਆ ਮਾਰਵਾੜੀ ਪੱਖ ਤੋਂ ਜੇ ਆਪਾਂ ਦੇਖੀਏ। ਕੰਨ ਕੁੰਨ ਵੀ ਛੋਟਾ ਗਾ, ਸ਼ਕੀਨ ਕੰਨ ਆ, ਜੁੜਵਾਂ ਕੰਨ ਆ। ਸੋ ਇਹ ਘੋੜੀ ਮਿੱਤਰੋ ਪਿੰਡ ਤਾਜਪੁਰ, ਰਾਏਕੋਟ ਦੇ ਬਿਲਕੁਲ ਨਾਲ ਲੱਗਵਾਂ ਪਹਿਲਾ ਪਿੰਡ ਆਗਾ ਤਾਜਪੁਰ, ਤਕਰੀਬਨ ਰਾਏਕੋਟ ਤੋਂ ਪੰਜ ਸੱਤ ਕਿਲੋਮੀਟਰ ਦੂਰ ਆ। ਜਿਹੜਾ ਵੀ ਕੋਈ ਬੰਦਾ ਘੋੜੀ ਖਰੀਦਣਾ ਚਾਹੁੰਦਾ, ਬਾਈ ਅਮਨਦੀਪ ਦੇ ਕੋਲੇ ਪਿੰਡ ਤਾਜਪੁਰ ਜਾ ਕੇ ਘੋੜੀ ਦੇਖ ਸਕਦੇ ਹੋ। ਘੋੜਾ ਵੀ ਬਾਈ ਦੇ ਘਰੇ ਹੀ ਆ। ਬਾਕੀ ਆਪਾਂ ਸਾਈਡ 'ਤੇ ਆ ਘੋੜੇ ਦੀ ਫੋਟੋ ਲਾਤੀ, ਦਰਸ਼ਨ ਪਾ ਲਓ। ਇਸ ਘੋੜੇ ਦਾ ਨਾਮ ਆ ਦਿਲਬਰ। ਇਹ ਤੋਂ ਗੱਭਣ ਚੈੱਕ ਪਾਸ ਹੋ ਗਈ ਇਹ ਇੱਕ ਮਹੀਨੇ ਦੀ। ਸੋ ਤੁਸੀਂ ਦੇਖ ਸਕਦੇ ਹੋ ਘੋੜੀ ਦੇ ਵਿੱਚ ਨਖਰਾ ਨੁਖਰਾ ਚੰਗਾ, ਵੈਸੇ ਸੁਭਾਅ ਦੀ ਠੰਡੀ ਸੀਲ ਆ। ਤੇ ਨੰਬਰ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦਾ ਬਾਈ ਅਮਨਦੀਪ ਦਾ, ਨੜਿਨਵੇਂ ਇੱਕ ਤਰਵੰਜਾ ਪੰਦਰਾਂ ਜ਼ੀਰੋ ਇਕਾਨਵੇਂ। ਸਾਢੇ ਚਾਰ ਸਾਲ ਘੋੜੀ ਦੀ ਉਮਰ ਆ, ਹਾਈਟ ਆ ਜਿਹੜੀ ਸੱਠ ਇੰਚ ਤੋਂ ਮਾੜੀ ਮੋਟੀ ਦਬਦੀ ਆ, ਤਿੰਨ ਪੈਰ ਚਿੱਟੇ ਆ, ਮੱਥੇ ਫੁੱਲ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਲੈਂਥ ਚੰਗੀ ਆ, ਗਰਦਨ ਬੜੀ ਪਤਲੀ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਖੜਨੀ ਕਰਨੀ ਘੋੜੀ ਦੀ ਚੰਗੀ ਆ, ਸ਼ੋਅ ਕਰਦੀ ਆ। ਬਾਕੀ ਭਾਅ 'ਚ ਬਣ ਜੂਗੀ। ਕਾਲ ਕਰ ਲਿਓ ਬਾਈ ਅਮਨਦੀਪ ਨੂੰ, ਪਿੰਡ ਤਾਜਪੁਰ ਵਾਲੇ।